ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਭੈਣ ਭਰਾ ਨੇ ਜੋ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਸੌਂ ਪਾਉਂਦੇ। ਉਹ ਕਹਿੰਦੇ ਸਾਨੂੰ ਰਾਤ ਨੂੰ ਕਦੇ ਵੀ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ। ਕਹਿੰਦੇ ਆ ਵੀ ਰਾਤ ਨੂੰ ਬਿਸਤਰ ਦੇ ਉੱਤੇ ਲੰਮੇ ਪੈਂਦਿਆਂ ਪੈਂਦਿਆਂ ਜਿਹੜੀ ਨੀਂਦ ਆ ਗਈ ਆ ਗਈ, ਬਸ ਉਹੀ ਇੱਕ ਦੋ ਘੰਟੇ ਅਸੀਂ ਚੰਗੀ ਤਰ੍ਹਾਂ ਸੌਂਦੇ ਆ। ਉਸ ਤੋਂ ਬਾਅਦ ਜਦੋਂ ਜਾਗ ਆ ਜਾਂਦੀ ਆ, ਅੱਖ ਖੁੱਲ੍ਹ ਜਾਂਦੀ ਆ, ਤਾਂ ਦੁਬਾਰਾ ਨੀਂਦ ਨਹੀਂ ਆਉਂਦੀ। ਫਿਰ ਅਸੀਂ ਬਾਕੀ ਦੀ ਸਾਰੀ ਰਾਤ ਪਾਸੇ ਵੱਟਦਿਆਂ ਹੀ ਲੰਘਾ ਦਿੰਦੇ ਹਾਂ। ਭਾਵ ਬਿਸਤਰੇ ਦੇ ਉੱਤੇ ਕਦੀ ਇਹਨੂੰ ਪਾਸਾ ਮੋੜ ਲਿਆ, ਕਦੀ ਇਹਨੂੰ ਪਾਸਾ ਮੋੜ ਲਿਆ, ਜਾਂ ਫਿਰ ਕੋਈ ਨਾ ਕੋਈ ਸੋਚ ਸਾਡੇ ਮਨ ਦੇ ਉੱਤੇ ਚੱਲਣੀ ਸ਼ੁਰੂ ਹੋ ਜਾਂਦੀ ਆ। ਕਦੇ-ਕਦੇ ਅਤੀਤ ਦੀਆਂ ਘਟਨਾਵਾਂ ਯਾਦ ਆਉਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਜਾਂ ਮਨ ਦੇ ਵਿੱਚ ਭਵਿੱਖ ਦੀਆਂ ਯੋਜਨਾਵਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਹ ਕਰਾਂਗੇ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ। ਕੋਈ ਨਾ ਕੋਈ ਸੋਚ ਮਨ ਦੇ ਉੱਤੇ ਚੱਲਦੀ ਰਹਿੰਦੀ ਆ। ਇਸ ਕਰਕੇ ਅਸੀਂ ਪੂਰੀ ਰਾਤ ਚੰਗੀ ਤਰ੍ਹਾਂ ਸੌਂ ਨਹੀਂ ਪਾਉਂਦੇ। ਤੇ ਕਹਿੰਦੇ ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ ਜਾਂ ਸਾਡੇ ਉੱਠਣ ਦਾ ਸਮਾਂ ਹੁੰਦਾ ਹੈ, ਉਦੋਂ ਸਾਨੂੰ ਨੀਂਦ ਘੇਰਾ ਪਾ ਲੈਂਦੀ ਆ, ਪਰ ਉਦੋਂ ਸੌਂ ਨਹੀਂ ਸਕਦੇ ਕਿਉਂਕਿ ਉੱਠਣ ਦਾ ਵੇਲਾ ਹੈ, ਕਈ ਕੰਮ ਧੰਦੇ ਕਰਨੇ ਆ, ਕਈ ਜ਼ਿੰਮੇਵਾਰੀਆਂ ਭੁਗਤਾਉਣੀਆਂ। ਇਸ ਕਰਕੇ ਜਿਹੜੇ ਦੋ ਤਿੰਨ ਘੰਟੇ ਆਰਾਮ ਦੇ ਨਾਲ ਸੌਣੇ ਸੀ ਰਾਤ ਨੂੰ, ਉਹ ਸਾਡੇ ਸੋਚਾਂ ਦੇ ਵਿੱਚ ਹੀ ਲੰਘ ਜਾਂਦੇ ਨੇ, ਪਾਸੇ ਵੱਟਦਿਆਂ ਦੇ ਲੰਘ ਜਾਂਦੇ ਨੇ। ਅਤੇ ਜਦੋਂ ਉੱਠਣ ਦਾ ਵੇਲਾ ਆਉਂਦਾ ਏ, ਉਦੋਂ ਸਾਨੂੰ ਨੀਂਦ ਘੇਰਾ ਪਾ ਲੈਂਦੀ ਆ, ਪਰ ਨੀਂਦ ਆਉਣ ਦੇ ਬਾਵਜੂਦ ਵੀ ਉਦੋਂ ਅਸੀਂ ਨਹੀਂ ਸੌਂ ਸਕਦੇ। ਇਸ ਕਰਕੇ ਸਾਡੇ ਸਰੀਰ ਨੂੰ ਪੂਰਾ ਆਰਾਮ ਨਹੀਂ ਮਿਲਦਾ। ਫਿਰ ਸਾਡਾ ਸਰੀਰ ਅਗਲੇ ਦਿਨ ਆਪਣੇ ਆਪ ਨੂੰ ਥੱਕਿਆ ਟੁੱਟਿਆ ਆਲਸੀ ਮਹਿਸੂਸ ਕਰਦਾ ਹੈ। ਅਸੀਂ ਆਪਣੇ ਕੰਮਾਂ ਧੰਦਿਆਂ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਤਾਂ ਸੰਗਤ ਜੀ, ਇਹ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਜੇਕਰ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣਾ ਚਾਹੁੰਦੇ ਹਾਂ ਤਾਂ ਚੰਗੀ ਖੁਰਾਕ ਦੇ ਨਾਲ ਨਾਲ ਚੰਗੀ ਨੀਂਦ ਆਉਣੀ ਵੀ ਜ਼ਰੂਰੀ ਆ। ਜੇ ਰਾਤ ਨੂੰ ਚੰਗੀ ਤਰ੍ਹਾਂ ਆਪਾਂ ਸੌਵਾਂਗੇ ਤਾਂ ਹੀ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਮਿਲੇਗੀ, ਜਿਹਦੇ ਨਾਲ ਅਸੀਂ ਅਗਲੇ ਦਿਨ ਦੇ ਕੰਮਕਾਰ ਕਰ ਸਕਾਂਗੇ। ਤੇ ਜੇ ਰਾਤ ਨੂੰ ਸਾਨੂੰ ਚੰਗੀ ਨੀਂਦ ਹੀ ਨਹੀਂ ਆ ਰਹੀ ਤਾਂ ਫਿਰ ਅਗਲੇ ਦਿਨ ਸਰੀਰ ਨੇ ਤਾਂ ਆਪੇ ਹੀ ਥੱਕਿਆ ਟੁੱਟਿਆ ਰਹਿਣਾ। ਇਸ ਕਰਕੇ ਜੇਕਰ ਤੁਸੀਂ ਰਾਤ ਨੂੰ ਚੰਗੀ ਨੀਂਦ ਸੌਣਾ ਚਾਹੁੰਦੇ ਹੋ ਤੁਹਾਨੂੰ ਕਿਸੇ ਵੀ ਕਾਰਨ ਕਰਕੇ ਰਾਤ ਨੂੰ ਸਹੀ ਨੀਂਦ ਨਹੀਂ ਆ ਰਹੀ, ਮਨ ਦੇ ਉੱਤੇ ਕੋਈ ਬੋਝ ਆ, ਚਿੰਤਾ ਏ, ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਏ, ਜਾਂ ਤੁਹਾਡੀ ਨੀਂਦ ਦੀ ਆਦਤ ਹੀ ਇਹ ਬਣ ਗਈ ਹੈ ਕਿ ਇੱਕ ਵਾਰ ਇੱਕ ਘੰਟਾ ਦੋ ਘੰਟੇ ਸੌਂ ਕੇ ਨੀਂਦ ਉੱਕ ਗਈ, ਦੁਬਾਰਾ ਨਹੀਂ ਆਉਂਦੀ, ਤਾਂ ਤੁਸੀਂ ਇਹ ਤਿੰਨ ਕੰਮ ਕਰੋ। ਜੇਕਰ ਤੁਹਾਨੂੰ ਰਾਤ ਨੂੰ ਦਸ ਵਜੇ ਸੌਂ ਕੇ ਬਾਰਾਂ ਵਜੇ ਜਾਗ ਆ ਗਈ ਆ, ਬਾਰਾਂ ਵਜੇ ਤੋਂ ਬਾਅਦ ਤੁਸੀਂ ਇਹ ਤਿੰਨ ਚਾਰ ਘੰਟੇ ਪਾਸੇ ਵੱਟਦੇ ਹੀ ਲੰਘਾ ਦਿੰਦੇ ਆ, ਤਾਂ ਫਿਰ ਪਾਸੇ ਨਾ ਵੱਟੋ, ਇਸ ਵੇਲੇ ਨੂੰ ਸੰਭਾਲੋ, ਕਿਉਂਕਿ ਇਹ ਵੇਲਾ ਤਾਂ ਵੈਸੇ ਹੀ ਬੜਾ ਪਾਵਰਫੁਲ ਵੇਲਾ ਏ। ਜਿੰਨੀਆਂ ਵੀ ਨਾਮ ਜਪਣ ਵਾਲੀਆਂ ਰੂਹਾਂ ਨੇ, ਕਮਾਈ ਵਾਲੇ ਸੰਤ ਮਹਾਂਪੁਰਖ ਨੇ, ਉਹ ਇਸ ਵੇਲੇ ਦੇ ਵਿੱਚ ਉੱਠ ਕੇ ਭਜਨ ਬੰਦਗੀ ਕਰਦੇ ਨੇ, ਨਾਮ ਜਪਦੇ ਨੇ, ਤਾਂ ਇਸ ਵੇਲੇ ਦੀ ਪਵਿੱਤਰਤਾ, ਤਾਕਤ ਬਹੁਤ ਵੱਧ ਜਾਂਦੀ ਆ। ਤਾਂ ਜੇਕਰ ਇਸ ਵੇਲੇ ਦੇ ਵਿੱਚ ਤੁਹਾਨੂੰ ਨੀਂਦ ਨਹੀਂ ਆ ਰਹੀ ਨਾ, ਤਾਂ ਇਸ ਚੀਜ਼ ਦਾ ਫਾਇਦਾ ਚੁੱਕਣਾ ਹੈ। ਕਿਉਂਕਿ ਦੇਖੋ ਜੀ, ਜੇਕਰ ਆਪਾਂ ਵੈਸੇ ਰਾਤ ਨੂੰ ਬਾਰਾਂ ਵਜੇ ਉੱਠਣਾ ਹੋਵੇ ਤਾਂ ਸਾਨੂੰ ਜਾਗ ਨਹੀਂ ਆਉਂਦੀ, ਪਰ ਜੇ ਤੁਹਾਡੀ ਅਚਾਨਕ ਹੀ ਬਾਰਾਂ ਵਜੇ ਤੋਂ ਬਾਅਦ ਅੱਖ ਖੁੱਲ੍ਹ ਜਾਂਦੀ ਹੈ ਜਾਂ ਕਿਸੇ ਵੀ ਕਾਰਨ ਕਰਕੇ ਤੁਸੀਂ ਰਾਤ ਨੂੰ ਸੌਂ ਨਹੀਂ ਪਾਉਂਦੇ, ਤਾਂ ਤੁਸੀਂ ਆਪਣੇ ਬਿਸਤਰ ਤੇ ਉੱਪਰ ਉੱਠ ਕੇ ਬੈਠ ਜਾਓ, ਨਾਮ ਜਾਪ ਕਰਨਾ ਸ਼ੁਰੂ ਕਰ ਦਿਓ, ਸਿਮਰਨ ਕਰਨਾ ਸ਼ੁਰੂ ਕਰ ਦਿਓ, ਜਾਂ ਜੋ ਵੀ ਜਿਸ ਵੀ ਧਰਮ ਦੇ ਵਿੱਚ ਆ, ਜਿਸ ਵੀ ਨਾਮ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਯਾਦ ਕਰੋ। ਇਹਦੇ ਨਾਲ ਸਾਨੂੰ ਦੋ ਫਾਇਦੇ ਮਿਲਣਗੇ। ਉਹ ਸਿਆਣੇ ਕਹਿੰਦੇ ਨਾ, ਨਾਲੇ ਪੁੰਨ ਤੇ ਨਾਲੇ ਫਲੀਆਂ। ਇੱਕ ਤਾਂ ਜਦੋਂ ਇਸ ਵੇਲੇ ਦੇ ਵਿੱਚ ਉੱਠ ਕੇ ਅਸੀਂ ਭਜਨ ਬੰਦਗੀ ਕਰਾਂਗੇ, ਨਾਮ ਜਪ ਕਰਾਂਗੇ, ਤਾਂ ਸਾਡਾ ਭਲਾ ਹੋਵੇਗਾ, ਕਿਉਂਕਿ ਇਸ ਵੇਲੇ ਦੇ ਵਿੱਚ ਤਾਂ ਇੱਕ ਵਾਰ ਸਾਡੇ ਮੁਖ ਚੋਂ ਵਾਹਿਗੁਰੂ ਜੀ ਨਿਕਲ ਜਾਵੇ ਤਾਂ ਸਾਡੇ ਪਤਾ ਨਹੀਂ ਕਿੰਨੇ ਮਾੜੇ ਕਰਮ ਕੱਟੇ ਜਾਂਦੇ ਆ, ਕਿੰਨੇ ਸੋਹਣੇ ਸੋਹਣੇ ਲੇਖ ਲਿਖੇ ਜਾਂਦੇ ਆ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਨਾਲ। ਤਾਂ ਆਪ ਸੋਚੋ ਵੀ ਜੇਕਰ ਅਸੀਂ ਇਸ ਵੇਲੇ ਦੇ ਵਿੱਚ ਉੱਠ ਕੇ ਕੋਈ ਅੱਧਾ ਘੰਟਾ, ਇੱਕ ਘੰਟਾ ਨਾਮ ਜਪ ਲਈਏ, ਸ਼ਬਦ ਜਾਪ ਕਰ ਲਈਏ, ਮੂਲ ਮੰਤਰ ਜਾਪ ਕਰ ਲਈਏ ਜਾਂ ਫਿਰ ਗੁਰਬਾਣੀ ਦਾ ਪਾਠ ਕਰ ਲਈਏ, ਤਾਂ ਸਾਡਾ ਕਿੰਨਾ ਭਲਾ ਹੋ ਸਕਦਾ ਹੈ। ਅਤੇ ਹੋ ਸਕਦਾ ਹੈ ਸਿਮਰਨ ਕਰਦਿਆਂ ਕਰਦਿਆਂ ਤੁਹਾਨੂੰ ਨੀਂਦ ਵੀ ਆ ਜਾਵੇ। ਕਈ ਵਾਰ ਕਈਆਂ ਦੇ ਨਾਲ ਇੱਦਾਂ ਹੁੰਦਾ ਹੈ ਨਾ, ਉਹਨਾਂ ਨੂੰ ਵੈਸੇ ਨੀਂਦ ਨਹੀਂ ਆਉਂਦੀ, ਜਦੋਂ ਹੀ ਉਹ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰਦੇ ਆ ਜਾਂ ਕੁਝ ਪੜ੍ਹਨਾ ਸ਼ੁਰੂ ਕਰਦੇ ਆ ਤਾਂ ਉਹਨਾਂ ਨੂੰ ਨੀਂਦ ਆ ਜਾਂਦੀ ਆ। ਤਾਂ ਜੇ ਤੁਸੀਂ ਦੁਬਾਰਾ ਸੌਣਾ ਚਾਹੁੰਦੇ ਆ ਤਾਂ ਤੁਹਾਡੀ ਇਹ ਵੀ ਸਮੱਸਿਆ ਦਾ ਹੱਲ ਹੋ ਜਾਵੇਗਾ। ਤੁਹਾਨੂੰ ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ ਫਿਰ ਤੋਂ ਨੀਂਦ ਦਾ ਜ਼ੋਰ ਪੈ ਜਾਵੇਗਾ, ਸਿਮਰਨ ਕਰਦਿਆਂ ਕਰਦਿਆਂ ਤੁਹਾਨੂੰ ਨੀਂਦ ਦਾ ਜ਼ੋਰ ਪੈ ਜਾਵੇਗਾ, ਤੁਹਾਨੂੰ ਨੀਂਦ ਆ ਜਾਵੇਗੀ। ਜੇ ਨੀਂਦ ਨਹੀਂ ਵੀ ਆਈ ਤੇ ਤਾਂ ਵੀ ਸਾਡਾ ਇਹ ਜਿਹੜਾ ਸਮਾਂ ਹੈ ਚੰਗੇ ਪਾਸੇ ਲੱਗ ਜਾਵੇਗਾ। ਜੇਕਰ ਆਪਾਂ ਬਿਸਤਰ ਤੇ ਲੰਮੇ ਪਿਆਂ ਪਿਆਂ ਪਾਸੇ ਵੱਟਦੇ ਰਹੇ ਤਾਂ ਸਾਨੂੰ ਕੁਝ ਨਹੀਂ ਮਿਲਣਾ, ਨਾਮ ਜਪਾਂਗੇ ਤਾਂ ਬਹੁਤ ਕੁਝ ਮਿਲੇਗਾ।
ਭਜਨ ਬੰਦਗੀ ਕਰਾਂਗੇ ਤਾਂ ਬਹੁਤ ਕੁਝ ਮਿਲੇਗਾ। ਗੁਰਬਾਣੀ ਦਾ ਪਾਠ ਕਰ ਲਓ। ਜੇਕਰ ਕੋਈ ਗੁਰਬਾਣੀ ਦਾ ਪਾਠ ਨਹੀਂ ਕਰਨ ਵਾਲਾ, ਉਹ ਜੋ ਵੀ ਪੜ੍ਹਨਾ ਚਾਹੁੰਦਾ ਏ ਚੰਗਾ ਪੜ੍ਹਿਓ ਜੇ, ਪਰ ਇਹ ਨਾ ਹੋਵੇ ਕਿ ਕੋਈ ਇੱਧਰ ਉੱਧਰ ਦੀ ਇੱਦਾਂ ਮਾੜੀ ਚੀਜ਼ ਨਾ, ਚੰਗੀ ਚੀਜ਼ ਪੜ੍ਹੋ, ਗਿਆਨ ਵਧਾਉਣ ਵਾਲੀ ਚੀਜ਼, guru ਨਾਲ ਜੋੜਨ ਵਾਲੀ ਚੀਜ਼। ਕਿਉਂਕਿ ਕਈ ਵਾਰ ਨਾ ਸਾਨੂੰ ਪੜ੍ਹਦਿਆਂ ਪੜ੍ਹਦਿਆਂ, ਸੁਣਦਿਆਂ ਸੁਣਦਿਆਂ ਨੀਂਦ ਆ ਜਾਂਦੀ ਆ। ਜੇਕਰ ਫਿਰ ਵੀ ਨੀਂਦ ਨਹੀਂ ਆ ਰਹੀ ਤਾਂ ਤੁਸੀਂ ਕੋਈ ਨਾ ਕੋਈ ਕਸਰਤ ਕਰਨੀ ਸ਼ੁਰੂ ਕਰ ਦਿਓ। ਕੁਝ ਸਮਾਂ ਕਸਰਤ ਕਰੋ, ਫਿਰ ਤੋਂ ਦੁਬਾਰਾ ਸੌਣ ਦੀ ਕੋਸ਼ਿਸ਼ ਕਰੋ, ਤਾਂ ਦੁਬਾਰਾ ਨੀਂਦ ਜ਼ਰੂਰ ਆ ਜਾਵੇਗੀ। ਸੋ ਇਸ ਤਰੀਕੇ ਦੇ ਨਾਲ ਜਿੰਨਾ ਵੀ ਭੈਣ ਭਰਾਵਾਂ ਨੂੰ ਰਾਤ ਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੈ ਜਾਂ ਗੂੜ੍ਹੀ ਨੀਂਦ ਨਹੀਂ ਆਉਂਦੀ, ਉਹ ਇਸ ਤਰੀਕੇ ਦੇ ਨਾਲ ਚੰਗੀ ਨੀਂਦ ਵੀ ਪ੍ਰਾਪਤ ਕਰ ਸਕਦੇ ਆ ਅਤੇ ਇਸ ਵੇਲੇ ਨੂੰ ਸੰਭਾਲ ਸਕਦੇ ਆ। ਭਾਵ ਕਿ ਇਸ ਵੇਲੇ ਦੇ ਵਿੱਚ ਨਾਮ ਜਪ ਕਰਕੇ, ਪਰਮਾਤਮਾ ਦਾ ਨਾਮ ਜਪ ਕੇ ਪਰਮ ਪਿਤਾ ਪਰਮਾਤਮਾ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਆ, ਕਿਉਂਕਿ ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਇਸ ਵੇਲੇ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ। ਇਸ ਵੇਲੇ ਨੂੰ ਸੰਭਾਲ ਕੇ ਹੀ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਇਸ ਵੇਲੇ ਦੀਆਂ ਕੀ ਬਰਕਤਾਂ ਨੇ, ਇਸ ਵੇਲੇ ਦੀ ਕੀ ਤਾਕਤ ਆ। ਕਿਉਂਕਿ ਇਸ ਵੇਲੇ ਦੇ ਵਿੱਚ ਤਾਂ ਇੱਕ ਵਾਰ ਦਾ ਕਿਹਾ ਹੋਇਆ ਵਾਹਿਗੁਰੂ ਸਾਡਾ ਬੇੜਾ ਪਾਰ ਕਰ ਸਕਦਾ ਹੈ। ਫਿਰ ਆਪ ਸੋਚੋ, ਜੇ ਅਸੀਂ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਇੱਕ ਘੰਟਾ ਨਾਮ ਜਪ ਲਿਆ ਤਾਂ ਸਾਡਾ ਕਿੰਨਾ ਭਲਾ ਹੋ ਸਕਦਾ ਹੈ। ਸੋ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਉਹ ਇਹ ਨੁਕਤੇ ਅਪਣਾਓ, ਅਤੇ ਜਿਨ੍ਹਾਂ ਨੂੰ ਰਾਤ ਨੂੰ ਚੰਗੀ ਗੂੜ੍ਹੀ ਸੋਹਣੀ ਨੀਂਦ ਆਉਂਦੀ ਆ, ਜੋ ਰਾਤ ਨੂੰ ਨੌ ਵਜੇ ਜਾਂ ਦਸ ਵਜੇ ਸੌਂ ਜਾਂਦੇ ਆ, ਉਹ ਸਵੇਰੇ ਦੋ ਤੋਂ ਲੈ ਕੇ ਚਾਰ ਦੇ ਵਿਚਕਾਰ ਉੱਠਣ ਦੀ ਕੋਸ਼ਿਸ਼ ਕਰੋ। ਕਿਉਂਕਿ ਸੰਗਤ ਜੀ, ਅੰਮ੍ਰਿਤ ਵੇਲੇ ਦੀ ਸਾਨੂੰ ਛੋਟ ਨਹੀਂ ਮਿਲੀ ਅਤੇ ਗ੍ਰਹਿਸਤੀ ਬੰਦੇ ਦੇ ਲਈ ਅੰਮ੍ਰਿਤ ਵੇਲੇ ਦਾ ਸਹੀ ਸਮਾਂ ਹੈ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ ਸਮਾਂ, ਸੂਰਜ ਚੜ੍ਹਨ ਤੋਂ ਤਿੰਨ ਘੰਟੇ ਪਹਿਲਾਂ ਦਾ ਸਮਾਂ। ਇਹ ਵੇਲਾ ਆਪਾਂ ਜ਼ਰੂਰ ਸੰਭਾਲਣਾ ਹੈ। ਮਹਾਂਪੁਰਖ ਜੀ ਕਹਿੰਦੇ ਜਿਨ੍ਹਾਂ ਨੇ ਇਹ ਵੇਲਾ ਸੰਭਾਲਿਆ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਭਾਲ ਲਿਆ। ਤਾਂ ਫਿਰ ਆਓ ਆਪਾਂ ਵੀ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਸਾਂਭਣ ਦੀ ਕੋਸ਼ਿਸ਼ ਕਰਨੀ ਆ, ਇੱਕ ਪਲ ਵੀ ਨਹੀਂ ਗਵਾਉਣਾ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਵੇਗੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ, ਕਿ ਜਿਨ੍ਹਾਂ ਨੂੰ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਆਉਂਦੀ, ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ, ਵੀ ਅਚਾਨਕ ਹੀ ਰਾਤ ਨੂੰ ਅੱਖ ਖੁੱਲ੍ਹ ਜਾਂਦੀ ਆ, ਜਾਗ ਆ ਜਾਂਦੀ ਆ, ਫਿਰ ਦੁਬਾਰਾ ਨੀਂਦ ਨਹੀਂ ਆਉਂਦੀ, ਤਾਂ ਜੋ ਰਾਤ ਨੂੰ ਨੀਂਦ ਨਾ ਆਉਣ ਕਰਕੇ ਮੰਜੇ ਤੇ ਲੰਮੇ ਪਏ ਪਏ ਪਾਸੇ ਵੱਟਦੇ ਰਹਿੰਦੇ ਆ ਜਾਂ ਸੋਚਾਂ ਦੇ ਵਿੱਚ ਡੁੱਬੇ ਰਹਿੰਦੇ ਨੇ, ਉਹ ਜ਼ਿਆਦਾ ਸੋਚਣ ਦੀ ਬਜਾਏ ਜਾਂ ਫਿਰ ਬਿਸਤਰ ਤੇ ਲੰਮੇ ਪਏ ਪਏ ਪਾਸੇ ਵੱਟਣ ਦੀ ਬਜਾਏ ਗੁਰਬਾਣੀ ਦਾ ਪਾਠ ਕਰੋ, ਨਾਮ ਜਪ ਕਰੋ, naam simran ਕਰੋ, ਭਲਾ ਹੋਵੇਗਾ। ਅਤੇ ਜਿਨ੍ਹਾਂ ਨੂੰ ਰਾਤ ਨੂੰ ਸੋਹਣੀ ਗੂੜ੍ਹੀ ਨੀਂਦ ਆਉਂਦੀ ਹੈ, ਜਿਹੜੇ ਰਾਤ ਨੂੰ ਨੌ ਵਜੇ ਸੌਂ ਜਾਂਦੇ ਆ, ਦਸ ਵਜੇ ਸੌਂ ਜਾਂਦੇ ਆ, ਉਹ ਕੋਸ਼ਿਸ਼ ਕਰੋ ਸਵੇਰੇ ਤਿੰਨ ਵਜੇ ਤੋਂ ਛੇ ਵਜੇ ਦਾ ਵੇਲਾ ਸੰਭਾਲਣ ਦੀ, ਪੂਰੇ ਤਿੰਨ ਘੰਟੇ ਸੰਭਾਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਤਿੰਨ ਘੰਟੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ। ਇਸ ਵੇਲੇ ਦੇ ਵਿੱਚ ਉੱਠ ਕੇ ਭਜਨ ਬੰਦਗੀ ਕਰਨੀ ਆ, ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਕੀਰਤਨ ਸੁਣਨਾ ਹੈ।